Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਮੈਂ ਤੁਹਾਨੂੰ D E S G P S teaching staff recruitment ਦੋ ਹਜ਼ਾਰ ਪੱਚੀ ਬਾਰੇ ਦੱਸਣ ਜਾ ਰਹੀ ਹਾਂ, ਜਿਸ ਵਿੱਚ ਕਿ ਇੱਕ ਸੌ ਛਿਹੱਤਰ ਪੋਸਟਾਂ ਆਈਆਂ ਨੇ। ਇਸ ਵਿੱਚ ਟੀਚਿੰਗ ਬੇਸ ਦੀ ਪੋਸਟਾਂ ਹੋਣੀਆਂ ਨੇ, ਲੈਕਚਰਰ ਦੀ, post graduation, trained graduate teacher, general primary teacher ਤੇ ਨਰਸਰੀ ਟੀਚਰ ਦੀਆਂ ਪੋਸਟਾਂ ਆਈਆਂ ਨੇ, ਜਿਸ ਨੂੰ ਅਪਲਾਈ ਕਰਨ ਲਈ ਜੋ ਫੀਸ ਇਹਨਾਂ ਨੇ ਰੱਖੀ ਗਈ ਹੈ, ਸਭ ਕੈਂਡੀਡੇਟਸ ਲਈ ਹੀ ਪੰਜ ਸੌ ਰੁਪਏ ਫੀਸ ਰੱਖੀ ਗਈ ਆ ਤੇ ਇਸ ਵਿੱਚ ਲੈਕਚਰਰ ਦੀ ਅੱਠ ਤੇ ਟ੍ਰੇਨਡ ਗ੍ਰੈਜੂਏਟ ਦੇ ਇਕਾਨਵੇਂ ਪੋਸਟਾਂ ਆਈਆਂ ਨੇ। ਹੁਣ ਗੱਲ ਕਰ ਲਈਏ ਇਸ ਪੋਸਟ ਨੂੰ ਤੁਸੀਂ ਕਦੋਂ ਤੋਂ ਅਪਲਾਈ ਕਰਨਾ ਸਟਾਰਟ ਕਰ ਸਕਦੇ ਹੋ, ਤਾਂ ਇਹ ਜੋ ਨੋਟੀਫਿਕੇਸ਼ਨ ਸੀ ਸੋਲਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਰਿਲੀਜ਼ ਹੋਈ ਸੀ। ਲਾਸਟ ਡੇਟ ਇਸ ਪੋਸਟ ਨੂੰ ਜੋ ਅਪਲਾਈ ਕਰਨ ਦੇ ਲਈ ਰੱਖੀ ਗਈ ਆ, ਉਹ ਪੰਜ ਜਨਵਰੀ ਦੋ ਹਜ਼ਾਰ ਛੱਬੀ ਤੱਕ ਰਾਤ ਬਾਰਾਂ ਵਜੇ ਤੱਕ ਰੱਖੀ ਗਈ ਆ। ਇਸ ਵਿੱਚ ਜੋ ਏਜ ਲਿਮਿਟ ਦੇ ਰੂਲਸ ਨੇ, ਏਜ ਤੁਹਾਨੂੰ ਇਸ ਵਿੱਚ ਜੋ ਏਜ ਰਿਲੈਕਸੇਸ਼ਨ ਮਿਲੂਗੀ ਇਹਨਾਂ ਦੇ ਰੂਲਸ ਦੇ ਮੁਤਾਬਿਕ। ਬਾਕੀ ਜੋ ਇਸ ਦੀ ਸਾਰੀ ਡਿਟੇਲ ਆ, ਉਹ ਤੁਹਾਨੂੰ ਇਸ ਵਿੱਚ ਨੋਟੀਫਿਕੇਸ਼ਨ ਵਿੱਚ ਮਿਲ ਜਾਣੀ ਸਾਡੇ WhatsApp channel ਦੇ ਵਿੱਚ। ਤੇ ਇਸ ਵਿੱਚ ਅਗਰ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਜੋ ਲੈਕਚਰਰ ਆ, ਪੀਜੀਟੀ ਟੀਚਰ, ਉਹਨਾਂ ਲਈ ਪੋਸਟ ਗ੍ਰੈਜੂਏਸ਼ਨ ਹੋਣਾ ਜ਼ਰੂਰੀ ਹੈ, ਗ੍ਰੈਜੂਏਸ਼ਨ ਤੇ ਨਾਲ ਬੀਐਡ ਦੇ ਵਿੱਚ ਘੱਟੋ ਘੱਟ ਪਚਵੰਜਾ ਪਰਸੈਂਟ ਮਾਰਕਸ ਹੋਣ ਸਾਰੇ ਡਿਗਰੀ ਦੇ ਵਿੱਚੋਂ। ਟ੍ਰੇਨਡ ਗ੍ਰੈਜੂਏਟ ਟੀਚਰ ਲਈ ਵੀ ਪੋਸਟ ਗ੍ਰੈਜੂਏਸ਼ਨ, ਬੀਐਡ ਤੇ ਘੱਟੋ ਘੱਟ ਪੰਜਾਹ ਪਰਸੈਂਟ ਨੰਬਰਾਂ ਨਾਲ ਹੋਣੀ ਜ਼ਰੂਰੀ ਆ। ਫਿਜ਼ੀਕਲ ਐਜੂਕੇਸ਼ਨ ਟੀਚਰ ਦੇ ਲਈ ਐਮਪੀਡੀ ਡਿਗਰੀ, ਮਿਊਜ਼ਿਕ ਐਮਏ ਦੇ ਵਿੱਚ, music, art and craft, fine art ਦੇ ਵਿੱਚ ਐਮਏ ਹੋਣੀ ਜ਼ਰੂਰੀ ਹੈ, ਜਾਂ ਫਿਰ ਜਿਹੜੀ ਕੰਪਿਊਟਰ ਬੇਸਡ ਉਹਨਾਂ ਲਈ ਮਾਸਟਰ ਡਿਗਰੀ ਹੋਣੀ ਜ਼ਰੂਰੀ ਆ। ਜਨਰਲ ਟੀਚਰ ਲਈ ਗ੍ਰੈਜੂਏਸ਼ਨ ਤੇ ਨਰਸਰੀ ਟੀਚਰ ਲਈ ਵੀ ਐਨਟੀਟੀ ਕੁਆਲੀਫਿਕੇਸ਼ਨ ਹੋਣਾ ਜ਼ਰੂਰੀ ਆ। ਸੋ ਇਹ ਸੀ ਅੱਜ ਦੀ ਪੂਰੀ ਜਾਣਕਾਰੀ ਟੀਚਰ ਦੀ ਜੋ ਰਿਕਰੂਟਮੈਂਟਸ ਆਈਆਂ ਨੇ। ਤੁਸੀਂ ਆਪਣੀ ਪੋਸਟ ਨੂੰ ਸਾਡੇ ਕੋਲੋਂ ਘਰ ਬੈਠੇ ਅਪਲਾਈ ਕਰਵਾ ਸਕਦੇ ਹੋ। ਘਰ ਬੈਠੇ ਰੋਜ਼ਾਨਾ ਆਉਂਦੀਆਂ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰ ਦਿਓ ਤਾਂ ਕਿ ਸਾਰੇ ਲੋਕਾਂ ਕੋਲ ਇਸ ਪੋਸਟ ਦੀ ਜਾਣਕਾਰੀ ਪਹੁੰਚ ਸਕੇ। ਤੁਸੀਂ ਇਸ ਦੀ ਅਫੀਸ਼ੀਅਲ ਵੈਬਸਾਈਟ ਤੇ ਆ ਕੇ ਹੋਰ ਕੋਈ ਡਿਟੇਲ ਵੀ ਚੈੱਕ ਕਰ ਸਕਦੇ ਹੋ। ਜੇਕਰ ਤੁਸੀਂ ਘਰ ਬੈਠੇ ਇੰਟਰਨੈਟ ਕੈਫੇ ਦਾ ਤੇ ਸੇਵਾ ਕੇਂਦਰ ਦੇ ਫਾਰਮ ਅਪਲਾਈ ਦਾ ਕੰਮ ਸਾਡੇ ਕੋਲੋਂ ਸਿੱਖਣਾ ਚਾਹੁੰਦੇ ਹੋ, ਤਾਂ ਉਸ ਦੇ ਲਈ ਵੀ ਤੁਸੀਂ ਸਾਡੇ ਦਿੱਤੇ ਗਏ ਨੰਬਰ ਤੇ ਸੰਪਰਕ ਵੀ ਕਰ ਸਕਦੇ ਹੋ ਜਾਂ ਫਿਰ ਸਾਨੂੰ WhatsApp ਵੀ ਕਰ ਸਕਦੇ ਹੋ।